ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵੇਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ। ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਨਿਕਲਦਾ ਪਾਣੀ ਫੇਰ ਆ ਗਿਆ। ਰਾਤ ਨੂੰ 3 ਵਜੇ ਦੇਖ ਕੇ ਗਏ ਨਹੀਂ ਵੀ ਢੱਕਣ 'ਚ ਪਾਣੀ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆਹ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਲੋਕਾਂ ਦੀਆਂ ਫਲਸ਼ਾਂ ਨਹੀਂ ਚੱਲਦੀਆਂ।
ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ। ਮੁਰਦਾਬਾਦ।
ਅਸੀਂ ਦੁਕਾਨਾਂ ਕਰ ਦਿੰਦੇ ਜੀ ਬੰਦ, ਟਰਾਲੀਆਂ ਭੇਜ ਦਿੰਦੇ ਤੁਹਾਨੂੰ, ਫਿਰ ਲਾ ਲਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਂਦੇ ਹੋ।
ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਲੋਕਾਂ ਦਾ ਗੁੱਸਾ ਭੜਕ ਉੱਠਿਆ ਹੈ ਅਤੇ ਲੋਕਾਂ ਵੱਲੋਂ MLA Sukhbir ਮਾਈਸਰਖਾਨਾ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਦਰਅਸਲ ਵੱਡੀ ਗਿਣਤੀ 'ਚ ਵਪਾਰੀਆਂ ਨੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਵਿਰੋਧ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੌੜ ਮੰਡੀ 'ਚ ਰੋਡ ਸ਼ੋਅ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਵਪਾਰੀ MLA Sukhbir ਮਾਈਸਰਖਾਨਾ ਨੂੰ ਦੇਖ ਕੇ ਭੜਕ ਉੱਠੇ ਅਤੇ ਉਹਨਾਂ ਤੋਂ ਤਿੱਖੇ ਸਵਾਲ ਪੁੱਛੇ ਗਏ। ਇਸ ਦੌਰਾਨ ਵਪਾਰੀਆਂ ਨੇ ਬਾਜ਼ਾਰ ਨੂੰ ਬੰਦ ਕਰ ਦਿੱਤਾ ਅਤੇ ਆਪਣਾ ਵਿਰੋਧ ਪ੍ਰਦਰਸ਼ਨ ਜਾਰੀ ਰੱਖਿਆ।
ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵੇਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ। ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਨਿਕਲਦਾ ਪਾਣੀ ਫੇਰ ਆ ਗਿਆ। ਰਾਤ ਨੂੰ 3 ਵਜੇ ਦੇਖ ਕੇ ਗਏ ਨਹੀਂ ਵੀ ਢੱਕਣ 'ਚ ਪਾਣੀ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆਹ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਗਲੀ ਦਾ ਨਾ ਇੰਨਾ
ਲੋਕਾਂ ਦੀਆਂ ਫਲਸ਼ਾਂ ਨਹੀਂ ਚੱਲਦੀਆਂ।
ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ। ਮੁਰਦਾਬਾਦ।
ਪੂਰੇ ਵੀ ਪਾਵਾਂਗੇ ਨਾਲੇ ਅਸੀਂ ਤੁਹਾਨੂੰ।
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ।
ਪੁੱਠਾ ਬੋਲਦੇ ਆ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਐ ਨਹੀਂ ਕਹਿੰਦੇ ਅਸੀਂ। ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ।
ਅਸੀਂ ਬਾਹਰ ਆ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ?
ਚੀਕ ਕਢਾਤੀ, ਚੀਕ ਰਲਾ ਕੇ ਹਟੇ ਆ, ਰਲਾ ਕੇ।
ਦੁਕਾਨਾਂ ਬੰਦ ਹੋਣ ਲੱਗ ਗਈਆਂ ਜੀ, ਠੀਕ ਹੈ, ਸਾਰੇ ਪਾਸੇ ਦੁਕਾਨਾਂ ਬੰਦ ਹੋਣ ਲੱਗ ਗਈਆਂ।
ਹੋਰ ਵੀ
ਆ ਸਾਰੇ ਮੰਡੀਆਂ ਨੂੰ ਬੇਨਤੀ ਹੈ ਵੀ ਜਿਹੜੇ ਖੋਲੀ ਬੈਠੇ ਆ, ਜਿਹੜੇ ਬੰਦੇ ਆ, ਉਹ ਦੁਕਾਨਾਂ ਬੰਦ ਕਰ ਦਿਓ, ਠੀਕ ਹੈ। ਲਾਲਾ ਜੀ।
ਤੇ MLA Sukhbir ਮਾਈਸਰਖਾਨਾ ਨੂੰ ਮੌੜ ਮੰਡੀ 'ਚ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਦਰਅਸਲ ਮੌੜ ਮੰਡੀ 'ਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੀਤਾ ਜਾਣਾ ਸੀ, ਜਿੱਥੇ ਕਿ ਜਦੋਂ MLA Sukhbir ਮਾਈਸਰਖਾਨਾ ਰੋਡ ਸ਼ੋਅ ਤੋਂ ਪਹਿਲਾਂ ਬਾਜ਼ਾਰ 'ਚ ਪਹੁੰਚੇ ਤਾਂ ਲੋਕਾਂ ਨੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੂੰ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਵਾਲਾਂ ਦੇ ਘੇਰੇ ਵਿੱਚ ਲਿਆ। ਇਸ ਦੌਰਾਨ ਸੁਖਬੀਰ ਮਾਈਸਰਖਾਨਾ ਲੋਕਾਂ ਦੇ ਜਵਾਬ ਨਾ ਦੇ ਸਕੇ, ਜਿਸ ਤੋਂ ਬਾਅਦ ਵਪਾਰੀਆਂ ਨੇ ਗੁੱਸੇ 'ਚ ਆ ਕੇ ਪੂਰੇ ਬਾਜ਼ਾਰ ਨੂੰ ਤਾਲੇ ਲਾ ਦਿੱਤੇ ਅਤੇ ਰੋਡ ਸ਼ੋਅ ਤੋਂ ਪਹਿਲਾਂ ਪੂਰੇ ਬਾਜ਼ਾਰ ਨੂੰ ਬੰਦ ਕਰ ਦਿੱਤਾ।
ਅਸੀਂ ਦੁਕਾਨਾਂ ਕਰ ਦਿੰਦੇ ਜੀ ਬੰਦ, ਭੇਜ ਦਿੰਦੇ ਤੁਹਾਨੂੰ, ਫਿਰ ਲਾ ਲਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਂਦੇ ਹੋ। ਜੇ ਅਸੀਂ ਬੰਦ ਕਰਦੇ, ਜਿਹੜਾ ਤੁਸੀਂ ਗੱਡੀਆਂ 'ਚ ਘੁੰਮਦੇ ਹੋ ਸਭ ਹਟਾ ਦਾਂਗੇ ਸਿੱਧੇ। ਅਸੀਂ ਆਪਦੀ ਆਈ ਜਾ ਕੇ ਤੁਹਾਨੂੰ ਇੱਕ ਗੱਲ ਦੱਸਤੀ, ਤੁਸੀਂ ਸੁਣ ਲਓ ਫਿਰ।
ਇਹ ਪਰਸਨਲ ਅਟੈਕ ਹੋਣੇ ਬੰਦ ਹੋ ਜਾਣਗੇ ਜਦੋਂ ਲੋਕ ਸਾਰੇ ਇਕੱਠੇ ਹੋ ਗਏ।
ਬਿਲਕੁਲ ਬਿਲਕੁਲ।
ਫਲਾਣਾ ਬੋਲੇ, ਫਲਾਣਾ ਬੋਲੇ, ਫਲਾਣਾ।
ਅਸੀਂ ਦੂਜੇ ਨਾ ਕੁਛ ਹੋਰ ਮੰਗੀਏ।
ਮੰਡੀ ਚ ਆਏ ਹੋ ਜੀ?
ਸਾਡੇ ਬੱਚੇ ਬਿਮਾਰ ਹੋਏ ਪਏ ਹੈਗੇ।
ਇੱਥੇ ਮੰਦਰ 'ਚ ਵਾਟਰ ਬਾਕਸ ਦੀ ਮੋਟਰ ਲੱਗੀ ਹੋਊਗੀ, ਅੱਜ ਇੱਕ ਜੱਗ ਭਰ ਲਿਓ ਪਾਣੀ ਦਾ, ਮੋਟਰ ਛੱਡ ਕੇ।
ਹਾਂ।
ਕੀ ਕਰੀਏ ਦੱਸੋ, ਅਸੀਂ ਤੁਹਾਨੂੰ ਕਿੱਧਰ ਜਾਈਏ?
ਮੰਡੀ ਦੇ ਬੰਦੇ ਨੇ ਜੀ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੰਡੀ ਦੇ ਲੋਕ ਇੰਕਰੋਚਮੈਂਟ ਦੇ ਖਿਲਾਫ ਨਹੀਂ ਗਏ। ਜਿਹੜੇ ਬੰਦੇ, ਇੱਕ ਮਿੰਟ, 2 ਸਾਲ ਹੀ ਰਹਿ ਗਏ, ਇੱਕ ਫਿਰ ਕਿਹੜਾ ਗਾਹਾਂ ਉਹਨਾਂ ਨੇ। ਮੰਡੀ ਦੇ ਬੰਦੇ ਇੰਕਰੋਚਮੈਂਟ ਦੇ ਖਿਲਾਫ ਨਹੀਂ ਗਏ। ਸਾਰੀ ਮੰਡੀ ਅੱਜ ਦਾ ਉਹ ਸਾਰੇ ਗਰਾਊਂਡ ਤੇ ਆ ਰਿਹਾ, ਪਰ ਪਰਮਾਨੈਂਟ ਹੱਲ ਕਰਕੇ ਦਿਓ। ਠੀਕ ਹੈ, ਇਹ ਨਹੀਂ ਹੈਗਾ ਵੀ ਸਿੱਧਾ ਲਿਖਦਾ ਜਦੋਂ ਘਟਾਤਾ।
ਸਾਨੂੰ ਮਿਊਨਿਸਪਲ ਕਮੇਟੀ ਨੇ ਆਰਡਰ ਦੇਤਾ, ਪਰਚੇ ਭੇਜਤੇ, ਕਹਿੰਦੇ ਜੀ ਤੁਹਾਡੇ ਵਿਆਹ ਢਾਵਾਂਗੇ। ਅਸੀਂ 2 ਦਿਨ ਪਹਿਲਾਂ ਅਸੀਂ ਆਪ ਢਾਏ, ਪੁੱਛ ਲਓ ਕਿਹਦੇ ਜੇ ਸਾਨੂੰ ਪਤਾ ਹੁੰਦਾ ਨਾ ਤੁਸੀਂ ਬਣਾਉਂਦੇ ਨਹੀਂ, ਨਾਲੇ ਤੁਸੀਂ ਲਾ ਲੈਂਦੇ ਜ਼ੋਰ, ਨਾਲੇ ਜਿਹੜਾ ਮਰਜ਼ੀ ਲਾ ਲੈਂਦਾ ਸੀ,
ਨਾਲੇ ਹਾਈ ਕੋਰਟ ਦੇ ਲਾਉਣ ਦੀ ਪਰਮਿਸ਼ਨ।
ਤੇ ਨਾਲੇ ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਤੀ, ਤੁਹਾਨੂੰ 5 ਮਹੀਨੇ ਦਿੱਤੇ, ਜੇ ਤੁਸੀਂ ਨਾ ਬਣਾਇਆ ਅਸੀਂ ਫੇਰ ਰੋਕਾਂਗੇ। ਤੇ ਹੁਣ ਕਟੱਪਾ ਜ਼ਰੂਰ ਕਰੋ।
ਆਇਆ ਨਾ ਸਵਾਦ।
ਅੱਜ ਭਗਵੰਤ ਮਾਨ ਦੇ ਬੀਂਡੇ ਵਾਵਾਂਗੇ।
ਜਮਾ ਜਮਾ।
ਨਾਲੇ ਅਸੀਂ ਇਕੱਲੇ ਗਰੁੱਪ ਤੇ ਬੋਲਣ ਵਾਲੇ ਨਹੀਂ, ਅਸੀਂ ਕਰਕੇ ਦਿਖਾਵਾਂਗੇ।
ਇਕੱਠ ਦਿਖਾਵਾਂਗੇ ਅਸੀਂ, ਏਕਾ ਦਿਖਾਵਾਂਗੇ। ਮੰਡੀ ਵਾਲੇ, ਸਾਡੇ ਮੰਡੀ ਵਾਲੇ ਇਕੱਠੇ ਹੋਣਗੇ ਜੀ। ਹੈਲੋ।
ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਬੁਢਲਾਡਾ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਕਾਫਲੇ ਨਾਲ ਗੁਜ਼ਰ ਰਹੇ ਸੀ ਤਾਂ ਠੇਕਾ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਅਤੇ ਉਹਨਾਂ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਉਸ ਦੌਰਾਨ ਪੁਲਿਸ ਨੇ ਠੇਕਾ ਮੁਲਾਜ਼ਮਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਠੇਕਾ ਮੁਲਾਜ਼ਮ ਸੜਕਾਂ ਤੇ ਆ ਗਏ ਅਤੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਜਿਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਨ ਲਈ ਮੌੜ ਮੰਡੀ ਪਹੁੰਚੇ ਤਾਂ ਉੱਥੇ ਵੀ ਉਹਨਾਂ ਨੂੰ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਵਪਾਰੀਆਂ ਨੇ ਬਾਜ਼ਾਰ ਨੂੰ ਬੰਦ ਕਰ ਦਿੱਤਾ ਅਤੇ MLA Sukhbir ਮਾਈਸਰਖਾਨਾ ਨੂੰ ਘੇਰ ਕੇ ਸਵਾਲ ਪੁੱਛੇ। ਹਾਲਾਂਕਿ ਸੁਖਬੀਰ ਮਾਈਸਰਖਾਨਾ ਵਪਾਰੀਆਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਨਾਕਾਮ ਨਜ਼ਰ ਆਏ, ਜਿਸ ਤੋਂ ਬਾਅਦ ਵਪਾਰੀਆਂ ਨੇ ਪੂਰੇ ਬਾਜ਼ਾਰ ਨੂੰ ਤਾਲੇ ਮਾਰ ਦਿੱਤੇ ਅਤੇ ਰੋਡ ਸ਼ੋਅ ਤੋਂ ਪਹਿਲਾਂ ਬਾਜ਼ਾਰ ਵਿੱਚ ਕਰਫਿਊ ਵਰਗਾ ਮਾਹੌਲ ਦੇਖਣ ਨੂੰ ਮਿਲਿਆ। Bureau report, Central Punjab TV.